ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਇ। ਕਬੀਰ ਕਹਿੰਦੇ, ਨਾਲ ਕਿਸੇ ਨੂੰ ਨਾ ਲੈ ਕੇ ਜਾਈਂ। ਜਾ ਰਹੇ ਹਾਂ ਗੁਰਦੁਆਰੇ, ਸਤਸੰਗ ਦੇ ਵਿੱਚ, ਮੰਦਰ ਦੇ ਵਿੱਚ, ਨਾਲ ਲੈ ਕੇ ਨਾ ਜਾਈਂ। ਹੱਦ ਹੋ ਗਈ, ਕਿਸੇ ਮਿੱਤਰ ਨੂੰ, ਪੁੱਤਰ ਨੂੰ, ਪਰਿਵਾਰ ਲੈ ਕੇ ਨਾ ਜਾਈਏ ਤੇ ਕਹਿੰਦੇ ਨੇ ਬੜਾ ਪੁੰਨ ਆਉਂਦਾ। ਕਬੀਰ ਕਹਿੰਦੇ ਨੇ, ਕਿਸੇ ਮੰਗ ਨੂੰ ਨਾਲ ਲੈ ਕੇ ਨਾ ਜਾ। ਗੁਰੂ ਨਾਲ ਨਹੀਂ ਜੁੜ ਸਕੇਗਾ, ਆਪਣੀ ਮੰਗ ਨਾਲ ਹੀ ਜੁੜਿਆ ਰਹੇਗਾ। ਤੂੰ ਪ੍ਰਭੂ ਨਾਲ ਨਹੀਂ ਜੁੜ ਸਕੇਗਾ, ਆਪਣੀ ਕਾਮਨਾ ਨਾਲ ਹੀ ਜੁੜ। ਇਹ ਉੱਥੇ ਲਾ ਕੇ ਆ, ਇੱਥੇ ਛੋੜ ਕੇ ਆ। ਕਿਹੜੀ ਜਗ੍ਹਾ? ਜਿੱਥੇ ਤੂੰ ਜੋੜੇ ਰੱਖ ਕੇ ਆਇਆ, ਉੱਥੇ ਹੀ ਮੰਗ ਰੱਖ। ਜਦ ਤੂੰ ਆਵੇਂਗਾ ਇੱਥੇ, ਫਿਰ ਤੈਨੂੰ ਪ੍ਰਭੂ ਮਿਲ ਜਾਏਗਾ, ਪਰਮਾਤਮਾ ਮਿਲ ਜਾਏਗਾ, ਔਰ ਪਰਮਾਤਮਾ ਦੇ ਮਿਲਦਿਆਂ ਸਭ ਕੁਝ ਮਿਲ ਜਾਏਗਾ, ਸਭ ਕੁਝ ਮਿਲ ਜਾਏਗਾ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਉਸ ਦੇ ਮਿਲਦਿਆਂ ਸਭ ਕੁਝ ਮਿਲ ਜਾਏਗਾ।